ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਫਰਿੱਜ ਦੇ ਵਿੱਚ ਇਹ ਚੀਜ਼ਾਂ ਭੁੱਲ ਕੇ ਰੱਖ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੇ ਘਰ ਦੇ ਵਿੱਚੋਂ ਕਿਤੇ ਪੈਸਾ ਹੀ ਨਾ ਖਤਮ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਘਰ ਤੇ ਬਣ ਜਾਵੇ, ਤੁਹਾਡੇ ਘਰ ਵਿੱਚ ਧਨ ਦੀਆਂ ਬਰਕਤਾਂ ਆ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਐਸੀ ਚੀਜ਼ ਦੇ ਬਾਰੇ ਗੱਲ ਕਰਾਂਗੇ ਜੀ ਕਿ ਜਿਹੜੀਆਂ ਦੋ ਚੀਜ਼ਾਂ ਸਾਨੂੰ ਕਦੇ ਵੀ ਫਰਿੱਜ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਤੁਹਾਨੂੰ ਉਹ ਚੀਜ਼ਾਂ ਫਿਰ ਵੀ ਜੇਕਰ ਤੁਸੀਂ ਫਰਿੱਜ ਵਿੱਚ ਰੱਖ ਲੈਂਦੇ ਹੋ ਤਾਂ ਤੁਸੀਂ ਇਸ ਸਾਵਧਾਨੀ ਦੇ ਨਾਲ ਉਹਨਾਂ ਨੂੰ ਰੱਖ ਸਕਦੇ ਹੋ ਤੇ ਉਹਨਾਂ ਦੇ ਰੱਖਣ ਦਾ ਤਰੀਕਾ ਇੱਕ ਮਾਧਿਅਮ ਜਿਹਾ ਤਰੀਕਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਜੇਕਰ ਰੱਖਦੇ ਹੋ ਫਿਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਅੱਜ ਦੀ ਵੀਡੀਓ ਤੁਹਾਡੇ ਲਈ ਕਿਉਂਕਿ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈ। ਇਹ ਗਲਤੀਆਂ ਹਮੇਸ਼ਾ ਹੀ ਸਾਰੇ ਘਰਾਂ ਦੇ ਵਿੱਚ ਜ਼ਰੂਰ ਹੋ ਜਾਂਦੀਆਂ ਹਨ, ਕਿਉਂਕਿ ਗਰਮੀ ਦਾ ਮੌਸਮ ਚੱਲ ਰਿਹਾ ਹੈ ਜੀ ਤੇ ਗਰਮੀ ਦੇ ਮੌਸਮ ਵਿੱਚ ਇਹ ਦੋਵੇਂ ਹੀ ਚੀਜ਼ਾਂ ਬਹੁਤ ਘਰ ਵਿੱਚ ਵਰਤੀਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਜੇਕਰ ਇਕੱਠਿਆਂ ਰੱਖ ਦਿੱਤਾ ਜਾਵੇ ਤਾਂ ਬਹੁਤ ਹੀ ਨੁਕਸਾਨ ਹੁੰਦਾ ਹੈ। ਜੋਤਿਸ਼ ਸ਼ਾਸਤਰ ਵਿੱਚ ਵੀ ਇਸ ਬਾਰੇ ਦੱਸਿਆ ਗਿਆ ਹੈ। ਇਸ ਲਈ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੇਖੋ ਜੀ, ਗੱਲ ਕਰਦੇ ਹਾਂ ਜੀ ਤਰੱਕੀ ਦੀ। ਜੇਕਰ ਅਸੀਂ ਤਰੱਕੀ ਕਰਨਾ ਚਾਹੁੰਦੇ ਹਾਂ ਤਾਂ ਇਹਨਾਂ ਦੋ ਗਲਤੀਆਂ ਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਇਹ ਸਾਡੇ ਲਈ ਬਹੁਤ ਹੀ ਹਾਨੀਕਾਰਕ ਹੋ ਸਕਦੀਆਂ ਹਨ। ਅਸੀਂ ਕਈ ਵਾਰ ਆਪਣੇ ਘਰ ਦੀ ਛੋਟੀਆਂ-ਛੋਟੀਆਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਕਰਦੇ ਤੇ ਉਹ ਗਲਤੀਆਂ ਕਰ ਬੈਠਦੇ ਹਾਂ ਤੇ ਫਿਰ ਅਸੀਂ ਸੋਚਦੇ ਹੀ ਰਹਿੰਦੇ ਹਾਂ ਕਿ ਸਾਡੇ ਘਰ ਵਿੱਚ ਕਲੇਸ਼ ਕਿਉਂ ਹੋ ਰਿਹਾ ਹੈ, ਸਾਡੇ ਘਰ ਦੇ ਪੈਸਿਆਂ ਵਿੱਚ ਤਰੱਕੀ ਕਿਉਂ ਨਹੀਂ ਹੋ ਰਹੀ, ਮਾਨਸਿਕ ਸ਼ਾਂਤੀ ਸਾਨੂੰ ਕਿਉਂ ਨਹੀਂ ਮਿਲ ਰਹੀ, ਸਾਡੇ ਘਰ ਵਿੱਚ ਬਿਮਾਰੀਆਂ ਕਿਉਂ ਹੀ ਮੰਡਰਾਉਂਦੀਆਂ ਰਹਿੰਦੀਆਂ ਹਨ। ਫਿਰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਸਾਨੂੰ ਜਿਹਦੇ ਉੱਤੇ ਅਸੀਂ ਕਦੇ ਵੀ ਧਿਆਨ ਨਹੀਂ ਦਿੰਦੇ ਕਿ ਇਹ ਛੋਟੀਆਂ ਗਲਤੀਆਂ ਹੀ ਸਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਬਣ ਜਾਂਦੀਆਂ ਹਨ ਤੇ ਬਾਅਦ ਵਿੱਚ ਜਦੋਂ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ, ਸਾਨੂੰ ਕੋਈ ਵੀ ਰਸਤਾ ਜਦੋਂ ਦਿਖਾਈ ਨਹੀਂ ਦੇ ਦਿੰਦਾ, ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਕੋਈ ਦੱਸੇ ਕਿ ਸਾਡੇ ਉੱਤੇ ਇਹ ਇੰਨੀਆਂ ਮੁਸ਼ਕਿਲਾਂ ਕਿਉਂ ਆ ਰਹੀਆਂ ਹਨ, ਜਿਨ੍ਹਾਂ ਨੂੰ ਅੱਜ ਦੀ ਜਾਣਕਾਰੀ ਇੱਕ ਖਾਸ ਨਾ ਲੱਗੇ। ਪਰ ਦੋਸਤੋ, ਹੋ ਸਕਦਾ ਹੈ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਸਾਡੀ ਕੁਝ ਖਾਸ ਨਾ ਲੱਗੇ, ਪਰ ਜਦੋਂ ਤੁਹਾਡੇ ਘਰ ਵਿੱਚ ਕੁਝ ਐਸਾ ਹੁੰਦਾ ਹੈ, ਜਦੋਂ ਕਦੇ ਪ੍ਰੋਬਲਮ ਹੁੰਦੀ ਹੈ ਤਾਂ ਤੁਹਾਨੂੰ ਮਹਿਸੂਸ ਜ਼ਰੂਰ ਹੋਵੇਗਾ।
ਕਿ ਅਸੀਂ ਇਹਨਾਂ ਗਲਤੀਆਂ ਨੂੰ ਨਾ ਹੀ ਕਰੀਏ ਤਾਂ ਚੰਗਾ ਹੋਵੇਗਾ ਤੇ ਸਾਡੇ ਨਾਲ ਇਹ ਨਾ ਹੁੰਦਾ ਜੇਕਰ ਅਸੀਂ ਇਹ ਗਲਤੀਆਂ ਨਾ ਕਰਦੇ। ਇਹ ਸਭ ਕੁਝ ਸਾਡੇ ਹੱਥ ਵਿੱਚ ਹੀ ਹੁੰਦਾ ਹੈ, ਕੀ ਅਸੀਂ ਚਾਹੁੰਦੇ ਹਾਂ ਜਾਂ ਕੀ ਅਸੀਂ ਨਹੀਂ ਚਾਹੁੰਦੇ। ਤਾਂ ਸਾਡੇ ਘਰ ਵਿੱਚ ਖੁਸ਼ਹਾਲੀ ਆ ਸਕਦੀ ਹੈ, ਖੁਸ਼ੀਆਂ ਆ ਸਕਦੀਆਂ ਹਨ ਜੇ ਅਸੀਂ ਆਪਣੀਆਂ ਗਲਤੀਆਂ ਕਰਨੋਂ ਹਟ ਜਾਈਏ, ਘਰ ਵਿੱਚ ਹੀ ਆਪਣੀਆਂ ਇਹਨਾਂ ਗਲਤੀਆਂ ਨੂੰ ਸੁਧਾਰ ਲਈਏ। ਇਸ ਕਰਕੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹਨਾਂ ਗਲਤੀਆਂ ਦੇ ਬਾਰੇ ਦੱਸਣ ਵਾਲੇ ਹਾਂ ਜੀ ਕਿ ਤੁਸੀਂ ਉਹਨਾਂ ਗਲਤੀਆਂ ਨੂੰ ਦੁਹਰਾਉਣਾ ਬੰਦ ਕਰ ਦਿਓ ਤੇ ਛੋਟੇ-ਛੋਟੇ ਉਪਾਅ ਦੇ ਨਾਲ ਆਪਣੇ ਘਰ ਵਿੱਚ ਖੁਸ਼ਹਾਲੀ ਲੈ ਕੇ ਆ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਆ ਜਾਵੇਗੀ। ਦੋਸਤੋ, ਜਦੋਂ ਅਸੀਂ ਸਬਜ਼ੀ ਲੈਣ ਜਾਂਦੇ ਹਾਂ ਤਾਂ ਉਹਨਾਂ ਵਿੱਚੋਂ ਕਈ ਸਬਜ਼ੀਆਂ ਉਹ ਦੋ ਵੀ ਅਸੀਂ ਜ਼ਰੂਰ ਹੀ ਖਰੀਦ ਕੇ ਘਰ ਵਿੱਚ ਲਿਆਉਂਦੇ ਹਾਂ, ਜਿਨ੍ਹਾਂ ਨੂੰ ਤੁਸੀਂ ਫਰਿੱਜ ਵਿੱਚੋਂ ਇੱਕੋ ਹੀ ਸਮੇਂ ਤੇ ਇੱਕੋ ਨਾਲ ਹੀ ਨਹੀਂ ਰੱਖਣਾ। ਅਤੇ ਉਹ ਦੋ ਸਬਜ਼ੀਆਂ ਹਨ ਜੀ ਨਿੰਬੂ ਤੇ ਧਨੀਆ। ਅਸੀਂ ਜਦੋਂ ਵੀ ਫਰਿੱਜ ਵਿੱਚ ਰੱਖਦੇ ਹਾਂ, ਇਹ ਤਾਂ ਮੰਨਿਆ ਜਾਂਦਾ ਹੈ ਕਿ ਨਿੰਬੂ ਜਿਹੜਾ ਹੈ ਉਹ ਸਾਡੇ ਘਰ ਵਿੱਚੋਂ ਨੈਗੇਟਿਵ ਐਨਰਜੀ ਨੂੰ ਬਾਹਰ ਕੱਢਦਾ ਹੈ। ਜਦੋਂ ਅਸੀਂ ਨਿੰਬੂ ਨੂੰ ਸਮਝ ਲਓ ਕਿ ਫਰਿੱਜ ਦੇ ਇੱਕ ਪਹਿਲੇ ਸੈਲਫ ਵਿੱਚ ਰੱਖਿਆ ਹੈ, ਤਾਂ ਤੁਸੀਂ ਹਰਾ ਧਨੀਆ ਜੋ ਹੈ ਉਸ ਨੂੰ ਉਸ ਦੇ ਨਾਲ ਬਿਲਕੁਲ ਵੀ ਨਹੀਂ ਰੱਖਣਾ। ਤੇ ਇਸ ਦਾ ਕਾਰਨ ਕੀ ਹੈ ਜੀ? ਇਸ ਦਾ ਕਾਰਨ ਇਹ ਹੈ ਕਿ ਉਹ ਵੀ ਸਾਡੇ ਘਰ ਵਿੱਚ ਕੁਝ ਖਾਲੀ, ਉਸ ਵਿੱਚ ਵੀ ਨਕਾਰਾਤਮਕ ਸ਼ਕਤੀ ਬਾਹਰ ਕੱਢਣ ਦਾ ਸਰੋਤ ਹੁੰਦਾ ਹੈ। ਤੁਸੀਂ ਨਿੰਬੂ ਦੇ ਨਾਲ ਧਨੀਏ ਨੂੰ ਬਿਲਕੁਲ ਵੀ ਨਹੀਂ ਰੱਖਣਾ। ਜੇਕਰ ਤੁਸੀਂ ਨਿੰਬੂ ਅਤੇ ਹਰੇ ਧਨੀਏ ਨੂੰ ਫਰਿੱਜ ਵਿੱਚ ਨਾ ਰੱਖੋ ਤਾਂ ਬਹੁਤ ਹੀ ਤੁਹਾਡੇ ਲਈ ਚੰਗਾ ਹੋਵੇਗਾ, ਕਿਉਂਕਿ ਦੋਵੇਂ ਹੀ ਸਾਡੇ ਘਰ ਵਿੱਚ ਨੈਗੇਟਿਵ ਐਨਰਜੀ ਨੂੰ ਦੂਰ ਕਰਦੇ ਹਨ। ਜੇਕਰ ਅਸੀਂ ਉਹਨਾਂ ਨੂੰ ਫਰਿੱਜ ਦੇ ਅੰਦਰ ਰੱਖ ਦਿੰਦੇ ਹਾਂ ਤਾਂ ਉਹ ਫਰਿੱਜ ਦੇ ਅੰਦਰ ਦੀ ਕਿਰਿਆ ਨੂੰ ਹੀ ਖਤਮ ਕਰ ਦਿੰਦੇ ਹਨ। ਫਰਿੱਜ ਦੇ ਅੰਦਰ ਜੇਕਰ ਅਸੀਂ ਉਹਨਾਂ ਨੂੰ ਦੋਹਾਂ ਨੂੰ ਬਾਹਰ ਰੱਖੀਏ ਤਾਂ ਘਰ ਵਿੱਚ ਕੋਈ ਵੀ ਮਾੜੀ ਚੀਜ਼, ਕੋਈ ਵੀ ਨੈਗੇਟਿਵ ਐਨਰਜੀ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ, ਕਿਉਂਕਿ ਹਰਾ ਧਨੀਆ ਵੀ ਮਾਇਆ ਦਾ ਪ੍ਰਤੀਕ ਦੱਸਿਆ ਜਾਂਦਾ ਹੈ। ਇਸ ਕਰਕੇ ਉਹੀ ਸਾਨੂੰ ਬਾਹਰ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਕਹੋ ਕਿ ਹਰਾ ਧਨੀਆ ਫਰਿੱਜ ਵਿੱਚ ਰੱਖਣਾ ਜ਼ਰੂਰੀ ਹੈ, ਤਾਂ ਤੁਸੀਂ ਇੱਕ ਗਿਲਾਸ ਵਿੱਚ ਪਾਣੀ ਲੈ ਲਓ, ਫਿਰ ਤੁਸੀਂ ਉਸ ਵਿੱਚ ਉਹਨੂੰ ਪਾ ਕੇ ਹਰੇ ਧਨੀਏ ਨੂੰ ਫਰਿੱਜ ਵਿੱਚ ਰੱਖ ਸਕਦੇ ਹੋ। ਘਰ ਵਿੱਚ ਉਸ ਦੀ ਖੁਸ਼ਬੂ ਫੈਲਦੀ ਹੀ ਰਹਿੰਦੀ ਹੈ ਤੇ ਨੇਕ ਇਸ ਦੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਹਰਾ ਧਨੀਆ ਫਰਿੱਜ ਵਿੱਚ ਰੱਖਣਾ ਬਹੁਤ ਹੀ ਜ਼ਰੂਰੀ ਹੈ, ਤਾਂ ਤੁਸੀਂ ਇੱਦਾਂ ਕਰੋ ਕਿ ਇੱਕ ਗਲਾਸ ਪਾਣੀ ਦਾ ਲੈ ਲਓ, ਉਸ ਵਿੱਚ ਤੁਸੀਂ ਹਰਾ ਧਨੀਆ ਰੱਖ ਲਓ ਤੇ ਇਹ ਤੁਸੀਂ ਬਾਹਰ ਵੀ ਫਰਿੱਜ ਤੋਂ ਰੱਖ ਸਕਦੇ ਹੋ। ਇਸ ਦੀ ਖੁਸ਼ਬੂ ਦੇ ਨਾਲ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਦੂਰ ਭੱਜ ਜਾਵੇਗੀ। ਘਰ ਵਿੱਚ ਆਉਣ ਵਾਲੀ ਨਕਾਰਾਤਮਕ ਸੋਚ ਵੀ ਐਂਟਰ ਨਹੀਂ ਕਰ ਸਕੇਗੀ। ਪਰ ਜੇਕਰ ਤੁਸੀਂ ਕਹੋਗੇ ਕਿ ਨਿੰਬੂ ਵੀ ਅਸੀਂ ਫਰਿੱਜ ਵਿੱਚ ਹੀ ਰੱਖਣਾ ਜ਼ਰੂਰੀ ਹੈ, ਤਾਂ ਤੁਸੀਂ ਪੈਸੇ ਹੀ ਘੱਟ ਆਪਣੇ ਘਰ ਦੇ ਕਰ ਸਕਦੇ ਹੋ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਦੋਵਾਂ ਨੂੰ ਅਲੱਗ-ਅਲੱਗ ਰੱਖ ਲਈਏ, ਤਾਂ ਇਹ ਕੰਮ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਨਿੰਬੂ ਨੂੰ ਪਹਿਲੇ ਫਰਿੱਜ ਦੇ ਸੈਲਫ ਵਿੱਚ ਰੱਖਿਆ ਹੈ, ਤਾਂ ਹਰੇ ਧਨੀਏ ਨੂੰ ਤੁਸੀਂ ਦੂਜੇ ਜਾਂ ਤੀਸਰੇ ਸੈਲਫ ਵਿੱਚ ਹੀ ਰੱਖਣਾ ਹੈ। ਇਸ ਨੂੰ ਕੋਲ-ਕੋਲ ਬਿਲਕੁਲ ਵੀ ਨਹੀਂ ਰੱਖਣਾ, ਕਿਉਂਕਿ ਹਰਾ ਧਨੀਆ ਹਰਿਆਲੀ ਦਾ ਪ੍ਰਤੀਕ ਹੁੰਦਾ ਹੈ, ਖੁਸ਼ਹਾਲੀ ਦਾ ਪ੍ਰਤੀਕ ਹੁੰਦਾ ਹੈ। ਉਹ ਵੀ ਤੁਸੀਂ ਬਾਹਰ ਰੱਖ ਸਕਦੇ ਹੋ। ਇਹ ਕਰਨ ਤੋਂ ਬਾਅਦ ਤੁਸੀਂ ਆਪ ਹੀ ਫਰਕ ਵੇਖੋਗੇ ਕਿ ਤੁਹਾਡੇ ਘਰ ਦੇ ਅੰਦਰ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਪਹਿਲੇ ਤੁਸੀਂ ਜਿਹੜਾ 1000 ਕਮਾਉਂਦੇ ਸੀ, ਹੁਣ ਤੁਸੀਂ 2000 ਕਮਾਉਣ ਲੱਗ ਜਾਵੋਗੇ, ਤਾਂ ਤੁਹਾਡੇ ਘਰ ਦੇ ਵਿੱਚ ਆਪ ਹੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹ ਛੋਟੇ-ਛੋਟੇ ਉਪਾਅ ਹਨ ਜਿਹੜੇ ਤੁਹਾਨੂੰ ਕਰਦੇ ਹੀ ਰਹਿਣਾ ਚਾਹੀਦਾ ਹੈ ਤੇ ਇਹਨਾਂ ਉਪਾਵਾਂ ਨੂੰ ਕਰਦੇ ਸਮੇਂ ਕਦੇ ਵੀ ਤੁਹਾਨੂੰ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕਦੇ ਵੀ ਇਹਨਾਂ ਗਲਤੀਆਂ ਦੇ ਵਿੱਚੋਂ ਨਹੀਂ ਗੁਜ਼ਰਨਾ ਚਾਹੀਦਾ, ਨਹੀਂ ਤਾਂ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਆ ਜਾਵੇਗੀ। ਇਸ ਨਾਲ ਤੁਹਾਡੀ ਸੋਚ ਜਿਹੜੀ ਹੈ ਸਕਾਰਾਤਮਕ ਨਹੀਂ ਹੋ ਸਕਦੀ। ਜੇਕਰ ਤੁਸੀਂ ਸਾਡੇ ਦੱਸੇ ਹੋਏ ਉਪਾਅ ਕਰ ਲੈਂਦੇ ਹੋ, ਤਾਂ ਤੁਹਾਡੇ ਘਰ ਵਿੱਚੋਂ ਨੈਗੇਟਿਵ ਐਨਰਜੀ ਬਾਹਰ ਚਲੀ ਜਾਵੇਗੀ ਅਤੇ ਸਕਾਰਾਤਮਕ ਸੋਚ ਤੁਹਾਡੇ ਘਰ ਅੰਦਰ ਆ ਜਾਵੇਗੀ, ਜਿਸ ਨਾਲ ਤੁਹਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਹੋ ਜਾਵੇਗੀ। ਧੰਨਵਾਦ।